ਵਾਲਮੀਕਿ ਸਮਾਜ ਨੇ ਕੱਲ੍ਹ ਦੀ 21 ਤਰੀਕ ਦੀ ਅੰਮ੍ਰਿਤਸਰ ਬੰਦ ਦੀ ਕਾਲ ਲਈ ਵਾਪਸ। ਵਾਲਮੀਕਿ ਸਮਾਜ ਦੇ ਆਗੂਆਂ ਦੀ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹੋਈ ਮੀਟਿੰਗ, ਇਸ ਤੋਂ ਬਾਅਦ ਲਿਆ ਗਿਆ ਇਹ ਫੈਸਲਾ। ਵਾਲਮੀਕਿ ਸਮਾਜ ਦੇ ਆਗੂਆਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਾਡੇ ਕੋਲੋਂ 8 ਦਿਨ ਦਾ ਸਮਾਂ ਮੰਗਿਆ ਗਿਆ ਹੈ। ਕਿਹਾ ਕਿ 8 ਦਿਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਹਨ, ਉਹਨਾਂ ਨੂੰ ਹੱਲ ਕਰ ਦਿੱਤਾ ਜਾਵੇਗਾ। ਉੱਥੇ ਹੀ ਵਾਲਮੀਕਿ ਸਮਾਜ ਦੇ ਆਗੂਆਂ ਨੇ ਕਿਹਾ ਕਿ ਜੇਕਰ ਆਉਂਦੇ ਵੀਰਵਾਰ ਤੱਕ ਪ੍ਰਸ਼ਾਸਨ ਵੱਲੋਂ ਸਾਡੀਆਂ ਮੰਗਾਂ ਨਾ ਹੱਲ ਨਾ ਕੀਤਾ ਤੇ ਅਸੀਂ ਫਿਰ ਭੰਡਾਰੀ ਪੁਲ ਤੇ ਧਰਨਾ ਲਾਉਣ ਨੂੰ ਮਜਬੂਰ ਹੋਵਾਂਗੇ। ਕਿਹਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਜਿਹੜੇ ਨਾਜਾਇਜ਼ ਕਬਜ਼ੇ ਹੋਣੇ ਹਨ, ਜਿਹੜੀ ਮਰਿਆਦਾ ਭੰਗ ਕੀਤੀ ਗਈ ਹੈ, ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇਗੀ। ਉੱਥੇ ਹੀ ਉਹਨਾਂ ਕਿਹਾ ਕਿ ਜਿਹੜੀ ਨਿਸ਼ਾਨਦੇਹੀ ਹੋਣ ਵਾਲੀ ਹੈ, ਉਹ ਨਿਸ਼ਾਨਦੇਹੀ ਵੀ ਪਹਿਲ ਦੇ ਆਧਾਰ ਤੇ ਕੀਤੀ ਜਾਏਗੀ। ਉਹਨਾਂ ਕਿਹਾ ਕਿ ਇਸ ਦੇ ਚਲਦੇ ਅਸੀਂ ਹੁਣ ਕੱਲ੍ਹ ਦੀ ਬੰਦ ਦੀ ਕਾਲ ਵਾਪਸ ਲੈ ਰਹੇ ਹਾਂ। ਉਹਨਾਂ ਕਿਹਾ ਕਿ ਵਾਲਮੀਕਿ ਤੀਰਥ ਸਾਰੇ ਸਮਾਜ ਦਾ ਤੀਰਥ ਹੈ ਤੇ ਇਸ ਦੀ ਮਰਿਆਦਾ ਨੂੰ ਕਾਇਮ ਰੱਖਣ ਲਈ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ ਤੇ ਅਸੀਂ ਤਿਆਰ ਹਾਂ। ਉੱਥੇ ਹੀ ਵਾਲਮੀਕਿ ਸਮਾਜ ਦੇ ਨਾਲ ਆਈਆਂ ਹੋਰ ਜਥੇਬੰਦੀਆਂ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਨੇ ਵਾਲਮੀਕਿ ਸਮਾਜ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੀਆਂ ਕੌਂਸਲ ਦੀਆਂ ਚੋਣਾਂ ਵਿੱਚ ਵੀ ਇੱਕ ਵੀ ਵੋਟ ਨਹੀਂ ਪੈਣ ਦੇਵਾਂਗੇ। ਅੰਮ੍ਰਿਤਸਰ ਅੱਜ ਵਾਲਮੀਕਿ ਸਮਾਜ ਦੇ ਜਥੇਬੰਦੀਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਇਹ ਫੈਸਲਾ ਲਿਆ ਗਿਆ ਕਿ ਕੱਲ੍ਹ 21 ਤਰੀਕ ਨੂੰ ਜਿਹੜਾ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਭੰਡਾਰੀ ਪੁਲ ਤੇ ਧਰਨਾ ਲਗਾ ਕੇ ਮਰਨ ਵਰਤ ਤੇ ਵਾਲਮੀਕਿ ਸਮਾਜ ਦੇ ਜਥੇਬੰਦੀਆਂ ਵੱਲੋਂ ਬੈਠਿਆ ਜਾਣਾ ਸੀ, ਉਹ ਹੁਣ ਫੈਸਲਾ ਵਾਲਮੀਕਿ ਸਮਾਜ ਦੇ ਬਾਕੀ ਜਥੇਬੰਦੀਆਂ ਵੱਲੋਂ ਵਾਪਸ ਲੈ ਲਿਆ ਗਿਆ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਾਲਮੀਕਿ ਸਮਾਜ ਦੇ ਜਥੇਬੰਦੀਆਂ ਨੇ ਕਿਹਾ ਕਿ ਅੱਜ ਸਾਡੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਹੈ ਤੇ ਜਿਸ ਵਿੱਚ ਪ੍ਰਸ਼ਾਸਨ ਨੇ ਸਾਨੂੰ ਇਹ ਆਸ਼ਵਾਸਨ ਦਿਵਾਇਆ ਹੈ ਕਿ 8 ਦਿਨਾਂ ਦੇ ਵਿੱਚ ਵੀ ਸਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਜਾਣਗੀਆਂ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਂਦੇ ਵੀਰਵਾਰ ਨੂੰ ਅਸੀਂ ਫਿਰ ਅੰਮ੍ਰਿਤਸਰ ਬੰਦ ਕਰਾਂਗੇ ਤੇ ਫਿਰ ਅਸੀਂ ਮਰਨ ਵਰਤ ਤੇ ਵੀ ਬੈਠਾਂਗੇ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੇ ਕਿਹਾ ਹੈ ਕਿ ਜਿਹੜੀ ਨਿਸ਼ਾਨਦੇਹੀ ਹੋਣ ਵਾਲੀ ਹੈ, ਉਹ ਪਹਿਲ ਦੇ ਆਧਾਰ ਤੇ ਕਰਵਾਈ ਜਾਵੇਗੀ ਅਤੇ ਜਿਹੜੇ ਨਾਜਾਇਜ਼ ਕਬਜ਼ੇ ਕੀਤੇ ਗਏ ਹਨ, ਉਹ ਵੀ ਹਟਾਏ ਜਾਣਗੇ ਤੇ ਜਿਹੜੀ ਮਰਿਆਦਾ ਭੰਗ ਕੀਤੀ ਗਈ, ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਹੈ। ਜੇਕਰ ਕੱਲ੍ਹ ਪ੍ਰਸ਼ਾਸਨ ਆਪਣੇ ਵਿਸ਼ਵਾਸ ਤੇ ਖਰਾ ਨਹੀਂ ਉਤਰੇਗਾ ਤੇ ਅਸੀਂ ਫਿਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਵਾਂਗੇ। ਉੱਥੇ ਹੀ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਸਰਕਾਰ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਵਾਲਮੀਕਿ ਸਮਾਜ ਦੇ ਨਾਲ ਫਿਰ ਪੰਗਾ ਲਿਆ, ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤੇ ਆਉਣ ਵਾਲੀਆਂ ਕੌਂਸਲਰ ਦੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਇੱਕ ਵੋਟ ਵੀ ਪੈਣ ਨਹੀਂ ਦੇਵਾਂਗੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ।
ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਕੱਲ 21 ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ, ਉਹ 8 ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਟਾਈਮ ਲਿਆ ਵਾ, 8 ਦਿਨਾਂ ਵਿੱਚ ਜਿਹੜੀ ਰਿਪੋਰਟ ਕੀਤੀ ਗਈ ਆ, 8 ਦਿਨਾਂ ਤੋਂ ਬਾਅਦ ਜਿਹੜੇ ਕੰਮ ਨਾ ਹੋਏ ਫਿਰ ਚਾਲੂ ਹੋਏਗਾ। ਪ੍ਰਸ਼ਾਸਨ ਨੇ ਇਹੋ ਦਵਾਇਆ ਵੀ ਜਿਹੜੇ ਕੰਮ ਰਹਿੰਦੇ ਆ ਉੱਥੇ, ਉਹ ਸਾਰੇ ਜਲਦੀ ਤੋਂ ਜਲਦੀ ਹੋਣਗੇ। ਇੱਕ ਉਹ ਕਬਜ਼ਾ ਆ, ਇੱਕ ਨਿਸ਼ਾਨਦਾਰੀ ਆ, ਉਹ ਕਹਿੰਦੇ ਵੀ ਐਤਵਾਰ ਤੱਕ ਸਾਰਾ ਕੰਮ ਜਿਹੜਾ ਹੋ ਜਾਏ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਕੱਲ ਦੀ ਸਾਹਿਬ ਪਾਤਸ਼ਾਹ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ 21 ਤਰੀਕ ਦੀ ਕੱਲ ਦੀ ਕਾਲ ਬੰਦ, ਅੰਮ੍ਰਿਤਸਰ ਬੰਦ ਦੀ ਕਾਲ ਤੇ ਭੰਡਾਰੀ ਪੁਲ ਚੱਕਾ ਜਾਮ, ਭੁੱਖ ਹੜਤਾਲ ਨਾਲ ਮਰਨ ਵਰਤ ਤੇ ਜਿਹੜੇ ਸੰਤ ਸਮਾਜ ਬੈਠਣ ਲੱਗੇ ਸੀ, ਉਹ ਅੱਜ ਪ੍ਰਸ਼ਾਸਨ ਦੇ ਨਾਲ, ਪੂਰੇ ਪ੍ਰਸ਼ਾਸਨ ਦੇ ਨਾਲ ਜੋ ਕਿ ਅੱਜ ਮੀਟਿੰਗ ਹੋਈ ਹੈ, ਸਾਡੇ ਸਾਹਿਬ ਪਾਤਸ਼ਾਹ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਹੈ ਔਰ 8 ਦਿਨਾਂ ਦਾ ਜਿਹੜਾ ਟਾਈਮ ਦਿੱਤਾ ਗਿਆ ਹੈ। ਜੇ 8 ਦਿਨਾਂ ਦੇ ਵਿੱਚ ਸਾਡੇ ਸਾਹਿਬ ਪਾਤਸ਼ਾਹ ਜੀ ਦੀ ਜੋ ਮੰਗਾਂ ਨੇ ਉਹਨੂੰ ਪੂਰੀਆਂ ਕੀਤੀਆਂ ਜਾਣਗੀਆਂ ਤਾਂ ਠੀਕ ਹੈ, ਨਹੀਂ ਕੀਤੀਆਂ ਤੇ ਫਿਰ ਸਾਡਾ ਪ੍ਰੋਟੈਸਟ 8 ਦਿਨਾਂ ਬਾਅਦ ਫਿਰ ਤੇਜ਼ ਹੋਏਗਾ। ਕੀ ਹਰ ਹਰ ਵਾਲਮੀਕੀ। ਹਾਂਜੀ, ਐਤਕੀਂ ਜਿਹੜੀ ਕਾਲ ਸੀ ਅੰਮ੍ਰਿਤਸਰ ਬੰਦ ਦੀ ਹੀ, ਆਉਣ ਵਾਲੇ ਟਾਈਮ 'ਚ ਪੂਰੇ ਪੰਜਾਬ 'ਚ ਚੱਕੇ ਜਾਮ ਹੋਣਗੇ, ਹੜਤਾਲਾਂ ਹੋਣਗੀਆਂ, ਭੁੱਖ ਹੜਤਾਲ ਹੋਏਗੀ ਔਰ ਸਾਰਾ ਪੰਜਾਬ ਬੰਦ ਕੀਤਾ ਜਾਏਗਾ ਜੀ। ਜੈ ਵਾਲਮੀਕੀ।
ਦੇਖੋ ਜੀ, ਜਿਸ ਤਰ੍ਹਾਂ ਕਿ ਸਾਡੇ ਸਤਿਗੁਰੂ ਮਲਕੀਤ ਨਾਥ ਜੀ ਦਾ ਆਦੇਸ਼ ਹੋਇਆ ਸੀ, ਜਿਹੜਾ ਕੱਲ ਅੰਮ੍ਰਿਤਸਰ ਬੰਦ ਦੀ ਕਾਲ ਸੀ ਤੇ ਨਾਲ ਜਿਹੜਾ ਮਰਨ ਵਰਤ ਰੱਖਿਆ ਗਿਆ ਸੀ, ਤੇ ਅਸੀਂ ਤੇ ਸਤਿਗੁਰੂ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਬੜੇ ਮੰਗ ਪੱਤਰ ਦੇ ਚੁੱਕੇ ਇਹਨਾਂ ਨੂੰ, ਹੁਣ ਇਹਨਾਂ ਨੂੰ ਮੰਗ ਪੱਤਰ ਨਹੀਂ, ਤੰਗ ਪੱਤਰ ਦਿੱਤੇ ਜਾਣਗੇ, ਕਿਉਂਕਿ ਜਦੋਂ ਪਾਵਨ ਵਾਲਮੀਕੀ ਤੀਰਥ ਦੇ ਮਸਲਿਆਂ ਦੀ ਹੱਲ ਜਾਂ ਉੱਥੇ ਕੋਈ ਬੇਅਦਬੀ ਕਰਦਾ, ਹੁਣ ਕੋਈ ਵੀ ਬੇਅਦਬੀ ਨਹੀਂ ਕਰੇਗਾ, ਕਿਉਂਕਿ ਜਿਹੜਾ ਪ੍ਰਸ਼ਾਸਨ ਨੇ ਸਮੇਂ ਮੰਗਿਆ ਜਾਂ ਉੱਥੇ ਜਿਹੜੀਆਂ ਦੁਕਾਨਾਂ ਖੁਲ੍ਹਾਈਆਂ ਗਈਆਂ ਨੇ, ਉਹ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਤੇ ਜੀਐਮ ਨੇ ਵੀ ਵਿਸ਼ਵਾਸ ਦਵਾਇਆ, ਜਿਹੜੀ ਉਹ ਜੋ ਉਹਨੇ ਨਲਾਇਕੀ ਕੀਤੀ ਆ, ਉਸ ਦੀ ਉਹਨੇ ਸ਼ਮਾ ਜਿਹੜੀ ਮੰਗੀ ਹੈ, ਜਿਹੜੀ ਉਹਨੇ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਕੀਤੀ। ਸਤਿਗੁਰੂ ਮਲਕੀਤ ਨਾਥ ਜੀ ਕੋਲ ਜੀਐਮ ਨੇ ਮਾਫੀ ਮੰਗੀ ਆ ਤੇ ਅਸੀਂ ਜੀਐਮ ਨੂੰ ਵੀ ਬੇਨਤੀ ਕਰਦੇ, ਚੇਤਾਵਨੀ ਵੀ ਦਿੰਦੇ ਆ, ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਗਲਤੀ ਹੋਈ ਤੇ ਜਿਹੜਾ ਕਿ ਉਹ 'ਤੇ ਪਰਚਾ ਵੀ ਦਰਜ ਕਰਵਾਇਆ ਜਾਏਗਾ। ਤੇ ਅਸੀਂ ਸਤਿਗੁਰੂ ਅੱਗੇ ਬੇਨਤੀ ਕਰਦੇ ਹਾਂ ਕਿ ਅਗਰ ਵੀਰਵਾਰ ਤੱਕ ਮਸਲਾ ਅਗਰ ਹੱਲ ਨਹੀਂ ਹੁੰਦੇ ਤੇ ਜਿਹੜੀ ਹੁਣ ਅੰਮ੍ਰਿਤਸਰ ਬੰਦ ਦੀ ਕਾਲ ਨਾ ਦਿੱਤੀ ਜਾਵੇ, ਜਿਹੜਾ ਕਿ ਪੂਰਾ ਤੌਰ ਤੇ ਪੰਜਾਬ ਬੰਦ ਦੀ ਕਾਲ ਦਿੱਤੀ ਜਾਵੇ ਤੇ ਪੂਰਨ ਤੌਰ ਤੇ ਅਸੀਂ ਆਪਣੇ ਮੋਰਚੇ ਵੱਲੋਂ ਪੂਰਨ ਤੌਰ ਤੇ ਸਮਰਥਨ ਕਰਾਂਗੇ। ਜੈ ਵਾਲਮੀਕੀ ਜੀ, ਜੈ ਭੀਮ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਜੋ ਕੱਲ ਦੀ ਕਾਲ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ ਵੱਲੋਂ ਭੰਡਾਰੀ ਪੁਲ ਜਾਮ ਲਾਉਣ ਦੀ ਕਾਲ ਦਿੱਤੀ ਗਈ ਸੀ, ਉਹ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਵਾਇਆ ਗਿਆ ਹੈ, ਜੋ ਮੰਗਾਂ ਨੇ ਉਹ 8 ਦਿਨਾਂ ਤੋਂ ਪਹਿਲਾਂ ਹੀ ਪੂਰੀਆਂ ਕੀਤੀਆਂ ਜਾਣਗੀਆਂ। ਇਸ ਕਰਕੇ ਧਰਨਾ ਜੋ ਹੈ ਵਾਪਸ ਲਿਆ ਗਿਆ ਵਾ। ਜੇ ਨਹੀਂ ਮੰਗਾਂ ਪੂਰੀਆਂ ਕਰਦੇ ਤੇ ਫਿਰ ਤੋਂ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਸਾਰਿਆਂ ਨੂੰ ਜੈ ਵਾਲਮੀਕੀ ਜੀ।
ਕੱਲ ਦੀ ਬੰਦ ਦੀ ਕਾਲ ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਜੋ ਹਜ਼ੂਰ ਸਤਿਗੁਰੂ ਮਲਕੀਤਨਾਥ ਜੀ ਮਹਾਰਾਜ, ਉਹਨਾਂ ਵੱਲੋਂ ਜਿਹੜੀ ਕੱਲ 21 ਤਰੀਕ ਨੂੰ ਅੰਮ੍ਰਿਤਸਰ ਭੰਡਾਰੀ ਪੁਲ ਬੰਦ ਕੀਤਾ ਜਾ ਰਿਹਾ ਸੀਗਾ, ਸੋ ਉਸ ਸੰਬੰਧੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੋ ਗਈ ਹੈ। ਸੋ 8 ਦਿਨ ਦਾ ਸਮਾਂ ਜਿਹੜਾ ਆ, 8 ਦਿਨ ਲਈ ਇਹ ਕਾਲ ਨੂੰ ਪੋਸਟਪੋਨ ਕਰ ਦਿੱਤਾ ਗਿਆ ਤੇ ਜੇਕਰ 8 ਦਿਨ ਬਾਅਦ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਜਾਂਦੀ ਤਾਂ ਤੁਰੰਤ ਜਿਹੜੀ ਆ ਅਗਲਾ ਜਿਹੜਾ ਪ੍ਰੋਟੈਸਟ ਆ, ਉਹ ਜਿੱਦਾਂ ਸੰਤ ਮਹਾਂਪੁਰਸ਼ ਕਹਿਣਗੇ ਉਸੇ ਤਰ੍ਹਾਂ ਜਿਹੜਾ ਆ ਉਹ ਪੰਜਾਬ ਦੇ ਵਿੱਚ ਉਹ ਲਿਖਿਆ ਜਾਏਗਾ। ਜੈ ਵਾਲਮੀਕੀ, ਜੈ ਗੁਰੂ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਕਾਇਮ ਰੱਖਣ ਦੇ ਵਾਸਤੇ ਅੱਜ ਸਾਡਾ ਸਾਰਾ ਸਮਾਜ ਇਕੱਤਰ ਹੋਇਆ। ਪ੍ਰਸ਼ਾਸਨ ਨੇ ਵੀਰਵਾਰ ਤੱਕ ਟਾਈਮ ਲਿਆ ਕਿ ਜਿਹੜੇ ਨਜਾਇਜ਼ ਕਬਜ਼ੇ ਹੋਏ ਆ, ਪ੍ਰਸ਼ਾਦ ਦੇ ਵਿੱਚ ਪਾਣੀ ਪਾਇਆ ਗਿਆ, ਜਿਹੜੀ ਮਰਿਆਦਾ ਭੰਗ ਹੋਈ, ਉਹਦੇ ਇਮੀਡੀਏਟਲੀ ਪਰਚੇ ਹੋ ਜਾਣਗੇ। ਉਹਨਾਂ ਨੇ ਕਿਹਾ 2-4 ਦਿਨ ਸਾਨੂੰ ਵੈਰੀਫਿਕੇਸ਼ਨ ਕਰ ਲੈਣ ਦਿਓ ਤੇ FIR ਦਰਜ ਹੋ ਜਾਏਗੀ। ਜੇ ਨਾ ਹੋਈ, ਫਿਰ ਵੀਰਵਾਰ ਨੂੰ ਮਾਨਯੋਗ ਡੀਸੀ ਸਾਹਿਬ ਨੇ 11 ਵਜੇ ਦਾ ਟਾਈਮ ਰੱਖਿਆ, ਮੁੱਖ ਮੰਤਰੀ ਕੋਲ ਟਾਈਮ ਲੈ ਲੈਣਗੇ। ਲੈ ਕੇ ਤੇ ਉਹਨਾਂ ਨਾਲ ਸਿਟਿੰਗ ਕਰਕੇ ਜਿਹੜੀ ਇਹਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਹਰ ਕੁਰਬਾਨੀ ਦਿੱਤੀ ਜਾਵੇਗੀ। ਸਾਡੀ ਤੇ ਇਹੀ ਬੇਨਤੀ ਹੈ ਕਿ ਪਾਵਨ ਵਾਲਮੀਕੀ ਤੀਰਥ ਸਾਰੇ ਸਮਾਜ ਦਾ ਹੈ, ਇਹਦੀ ਮਰਿਆਦਾ ਨੂੰ ਕਾਇਮ ਰੱਖਣਾ, ਸਾਫ਼ ਸਫਾਈ ਨੂੰ, ਤੀਰਥ ਦੀ ਨੂੰ ਬਹਾਲ ਕਰਨ ਦੇ ਵਾਸਤੇ ਹਰ ਕੁਰਬਾਨੀ ਦਿੱਤੀ। ਧੰਨਵਾਦ। ਜੈ ਵਾਲਮੀਕੀ, ਹਰ ਵਾਲਮੀਕੀ।
ਇਹਨਾਂ ਨੂੰ ਜੈ ਵਾਲਮੀਕੀ। ਅੱਜ ਜਿਹੜਾ ਸੰਤ ਮਲਕੀਤਨਾਥ ਮਹਾਰਾਜ ਨੇ ਫੈਸਲਾ ਲਿਆ ਵਾ, ਇਹ ਬਹੁਤ ਸੂਝਵਾਨ ਫੈਸਲਾ ਵਾ। ਆ ਜਿਹੜਾ 8 ਦਿਨ ਦਾ ਟਾਈਮ ਦਿੱਤਾ ਵਾ ਪ੍ਰਸ਼ਾਸਨ ਨੇ ਦਿੱਤਾ ਵਾ ਵੀ ਉਹ ਸਾਰੇ ਮਸਲੇ ਹੱਲ ਕਰਾਂਗੇ, ਤੇ ਬਹੁਤ ਵਧੀਆ ਗੱਲ ਆ। ਚਲੋ ਪ੍ਰਸ਼ਾਸਨ ਮਸਲੇ ਹੱਲ ਕਰ ਦੇਵੇ, ਚੰਗੀ ਗੱਲ ਆ, ਲੇਕਿਨ ਸਮਾਜ ਨੇ ਇੰਨਾ ਵਿਸ਼ਵਾਸ ਦਿੱਤਾ ਵਾ, ਲੋਕਾਂ ਨੇ ਬਹੁਤ ਜ਼ਿਆਦਾ ਵਿਸ਼ਵਾਸ ਦਿੱਤਾ ਵੀ ਕਿਉਂਕਿ ਧਰਮ ਦਾ ਕੰਮ ਸੀ, ਜਿਹੜੇ ਵਾਲਮੀਕ ਤੀਰਥ ਦੀ ਆਸਾ ਸੀ, ਮਰਿਆਦਾ ਸੀ ਇੱਥੇ, ਉੱਥੇ ਤਿੰਨ ਬੰਦੇ ਸੜ ਕੇ ਮਰਨ ਵਾਸਤੇ ਤਿਆਰ ਸੀ ਔਰ ਅਗਲੀ ਵਾਰੀ ਵੀ ਬਿਲਕੁਲ ਤਿਆਰ ਬਰ ਤਿਆਰ ਬੈਠੇ ਆ, ਜਿਹਦੇ ਵਿੱਚ ਓਮ ਪ੍ਰਕਾਸ਼ ਗੱਬਰ ਜੀ ਨਾਲ ਸਾਡੇ ਝੂਣਾ ਟਰਸਟ ਦੇ ਤੇ ਸਾਡੇ ਸੰਤ ਮਲਕੀਤਨਾਥ ਜੀ ਦੇ ਆਰਡਰਾਂ ਦੇ ਨਾਲ ਬਿਲਕੁਲ ਸੰਗਤ ਤਿਆਰ ਆ। ਤੇ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ, ਅੱਗੇ ਤੇ ਤੁਹਾਡੇ ਕੋਲ ਮੈਂ ਆਮ ਪਾਰਟੀ ਨੂੰ ਬੇਨਤੀ ਕਰਦਾ, ਅੱਗੇ ਤੇ ਕੁਝ ਤੁਹਾਡੇ ਕੋਲ ਰਿਹਾ ਨਹੀਂ ਆ। ਜੇ ਕਿਤੇ ਤੁਸੀਂ ਵਾਲਮੀਕ ਸਮਾਜ ਨਾਲ ਵੀ ਵਿਗਾੜ ਲਈ ਤੇ ਅੱਗੇ ਤੁਹਾਨੂੰ ਇੱਕ ਕੌਂਸਲਰ ਵੀ ਨਹੀਂ ਜਿੱਤਣ ਦੇਣਾ ਸੀ। ਤੇ ਮੇਰੀ ਬੇਨਤੀ ਆ, ਆਪਣੀ ਧੌਣ 'ਚ ਕਾਨਾ ਕੱਢ ਦੇਵੇ ਜਿਹੜਾ ਸਾਡਾ ਮੁੱਖ ਮੰਤਰੀ ਆ, ਉਹ ਆਪਣੀ ਧੌਣ 'ਚੋਂ ਕਾਨਾ ਕੱਢ ਦੇਵੇ, ਸਾਡੇ ਸਮਾਜ ਦੇ ਨਾਲ ਧੱਕਾਸ਼ਾਹੀ ਨਾ ਕਰੇ। ਇਹ ਜੋ ਸਾਡੇ ਸੰਤ ਫਟਕਾਰ ਦਿੰਦੇ ਆ ਜਿਨ੍ਹਾਂ ਨੂੰ, ਉਹ ਕਦੀ ਉਸ ਮੰਜ਼ਿਲ ਤੇ ਨਹੀਂ ਆਉਂਦੇ। ਤੇ ਸੰਤਾਂ ਨਾਲ ਕਦੀ ਨਾ ਖਵੇ, ਜਿਹੜਾ ਸੰਤਾਂ ਨਾਲ ਖਿਆ ਉਹ ਕਦੀ ਨਾ ਰਿਹਾ। ਮੇਰੀ ਇਹੋ ਬੇਨਤੀ ਆ ਵੀ ਇਸ ਸਮਾਜ ਨਾਲ ਨਾ ਵਿਗਾੜੇ, ਇਹ ਸਮਾਜ ਜਿਤਾਉਂਦਾ ਤੇ ਇਹ ਸਮਾਜ ਹੀ ਹਰਾਉਂਦਾ ਵਾ। ਤੇ ਅਸੀਂ ਇਹ ਤਿੰਨ ਬੰਦੇ ਅਜੇ ਸਿਰਫ ਅਜੇ ਤਿਆਰ ਆ, ਲੇਕਿਨ ਹਰ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ ਇਹ ਸਥਾਨ ਧਰਮ ਸਮਾਨ ਆ ਜਿਹੜਾ ਮਾਨਯੋਗ ਮੰਨਣਯੋਗ ਆ, ਤੇ ਸਾਰੇ ਆਲ ਇੰਡੀਆ ਦੇ ਵਿੱਚ ਅੱਗ ਲੱਗਣੀ ਆ ਜੇ ਕਿਤੇ ਭਗਵੰਤ ਮਾਨ ਨੇ ਇਹ ਸਾਡੀ ਗੱਲਾਂ ਨਾ ਮੰਨੀਆਂ ਤੇ।
ਸਾਰੇ ਵੀਰਾਂ ਨੂੰ ਪਹਿਲਾਂ ਤਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ Jagdish Kumar Jaggu, All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਜਿਹੜਾ ਅੱਜ ਪ੍ਰੋਟੈਸਟ ਵਾਸਤੇ ਅਸੀਂ ਆਏ ਸੀ, ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ। ਉਹਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਸਾਡੀ ਕੌਮ ਦੇ ਵੱਲੋਂ ਜਿਹੜਾ ਉੱਥੋਂ ਦਾ ਜੀਐਮ ਸੀ, ਉਹਦੇ ਪ੍ਰਬੰਧਾਂ ਨੂੰ ਦੇਖਦੇ ਹੋਏ ਉਹਤੇ ਸਾਰੇ ਇਲਜ਼ਾਮ ਲਾਏ ਸੀ। ਉਹਨਾਂ ਨੇ ਅੱਜ ਮਾਫੀ ਮੰਗ ਕੇ ਤੇ ਉਹਨਾਂ ਨੇ ਕਹਿ ਦਿੱਤਾ ਵੀ ਜੋ ਵੀ ਮੇਰੇ 'ਚ ਕਮੀਆਂ ਵਾ, ਉਹ ਮੈਂ ਪੂਰੀਆਂ ਕਰਾਂਗਾ, ਮੈਨੂੰ 2 ਮਹੀਨੇ ਵਾਸਤੇ ਮੈਨੂੰ ਟਾਈਮ ਦਿੱਤਾ ਜਾਵੇ ਅਤੇ ਉਹ ਜਿਹੜੀਆਂ ਉੱਥੇ ਦੁਕਾਨਾਂ ਬਣੀਆਂ, ਉਹਨਾਂ ਨੂੰ ਹਟਵਾਇਆ ਜਾਏਗਾ। ਜੇ ਅਗਰ ਵੀਰਵਾਰ ਤੱਕ ਨਾ ਢਵਾਈਆਂ ਦੁਕਾਨਾਂ ਤੇ ਫਿਰ ਸ਼ੁੱਕਰਵਾਰ ਇਸ ਤੋਂ ਵੀ ਵੱਡਾ ਪ੍ਰੋਟੈਸਟ ਹੋਏਗਾ, ਜਿਹਦੇ ਵਿੱਚ ਮਰਨ ਵਰਤ ਰੱਖਿਆ ਜਾਏਗਾ, ਜੋ ਚੱਕਾ ਜਾਮ ਕੀਤਾ ਜਾਏਗਾ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ ਜੀ, ਜੈ ਵਾਲਮੀਕੀ। ਜਿੱਦਾਂ ਕਿ ਸਾਡੇ ਸਤਿਗੁਰਾਂ ਨੇ ਇੱਕ ਆਦੇਸ਼ ਦਿੱਤੇ ਸੀ ਮਰਨ ਵਰਤ ਦੇ, ਤੇ ਅੱਜ ਪ੍ਰਸ਼ਾਸਨ ਨੇ ਸਾਡੇ ਕੋਲੋਂ ਵੀਰਵਾਰ ਦਾ ਟਾਈਮ ਮੰਗਿਆ। ਅਗਰ ਵੀਰਵਾਰ ਦੇ ਦਿਨ ਤੱਕ ਅਗਰ ਮੰਗਾਂ ਸਾਡੀਆਂ ਨਹੀਂ ਪੂਰੀਆਂ ਹੁੰਦੀਆਂ, ਸਾਡੇ ਮੱਕੇ ਦੇ ਜਿਹੜੀਆਂ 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 ਮੰਗਾਂ ਸੀਗੀਆਂ, ਫਿਰ ਜਿੱਦਾਂ ਸਾਨੂੰ ਆਦੇਸ਼ ਦੇਣਗੇ ਦੁਬਾਰਾ ਅਸੀਂ ਮਰਨ ਵਰਤ ਨੂੰ ਤਿਆਰ ਰਵਾਂਗੇ, ਜਿੱਦਾਂ ਸਾਡੇ ਸਤਿਗੁਰੂ ਕਹਿਣਗੇ। ਜੈ ਭੀਮ।
ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਜੀ ਤੁਹਾਨੂੰ?
ਪ੍ਰਸ਼ਾਸਨ ਨੇ ਟਾਈਮ ਮੰਗਿਆ ਵੀਰਵਾਰ ਦਾ। ਜੇ ਅਗਰ ਪ੍ਰਸ਼ਾਸਨ ਵੀ ਸਾਨੂੰ ਮਿੱਠੀਆਂ ਗੋਲੀਆਂ ਦੇਗੀ, ਫਿਰ ਮਾਨ ਸਰਕਾਰ ਨੂੰ ਦਿਖਾਇਆ ਜਾਏਗਾ ਜੋ ਸਾਡੇ ਸਤਿਗੁਰੂ ਸਾਨੂੰ ਆਦੇਸ਼ ਦੇਣਗੇ, ਮਰਨ ਵਰਤ ਦਾ ਆਦੇਸ਼ ਦੇਣਗੇ, ਅਸੀਂ ਉਸ ਨੂੰ ਪਾਲਣਾ ਕਰਾਂਗੇ ਜ਼ਰੂਰ।
ਹੁਣ ਕੱਲ੍ਹ ਤਾਂ ਪਹਿਲੇ ਅੰਮ੍ਰਿਤਸਰ ਬੰਦ ਸੀ ਤੇ ਹੁਣ ਉਸ ਤੋਂ ਬਾਅਦ ਜੇ ਨਾ ਤੁਹਾਡੀ ਤਾਂ ਪੂਰਾ ਪੰਜਾਬ ਬੰਦ ਕੀਤਾ ਜਾਏਗਾ।
ਜੀ ਜ਼ਰੂਰ ਜੀ, ਫਿਰ ਆਪਾਂ ਆਦੇਸ਼ ਦੇ ਨਾਲ ਪੰਜਾਬ ਬੰਦ ਦੀ ਵੀ ਕਾਲ ਦੇਵਾਂਗੇ ਔਰ ਜੋ ਜਾਨੀ ਮਾਲੀ ਨੁਕਸਾਨ ਹੋਏਗਾ, ਸਰਕਾਰ ਜ਼ਿੰਮੇਵਾਰ ਹੋਏਗੀ ਉਹਦੇ ਵਿੱਚ, ਭਗਵੰਤ ਮਾਨ।